ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੋਕੜ ਗੱਬਣ ਝੋਟੀਆਂ ਆ ਗਈਆਂ ਵੀਰੇ, ਉਹ ਚੰਗੇ ਰਿਕਾਰਡ ਵਾਲੀਆਂ ਨੇ। ਰੇਟ ਵੀਰ ਦਾ ਜਾਇਜ਼ ਹੁੰਦਾ। ਵੀਰਾਂ ਨੂੰ ਇਹੋ ਬੇਨਤੀ ਆ ਵੀਰੇ, ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਕਿਰਪਾ ਮਾਲਕ ਦੀ ਤੇ ਚੜ੍ਹਦੀ ਕਲਾ ਜੇ।
ਵਧੀਆ ਵੀਰੇ ਵਧੀਆ।
ਹਾਂਜੀ ਹਾਂਜੀ।
ਹਾਂਜੀ ਵੀਰੇ, ਨਾਂ ਦੱਸਿਓ ਆਪਣਾ।
ਨਾਮ ਵੀਰ ਜੀ ਅਰਮਾਨ ਜੇ, ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ।
ਹਾਂਜੀ। ਹਾਂਜੀ।
ਤੇ ਨੰਬਰ ਹੈਗਾ ਆਪਣਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ। ਬਾਕੀ ਸਕਰੀਨ ਦੇ ਉੱਤੇ ਆਉਣ ਡਿਆ ਹੋਣਾ ਵਾ।
ਠੀਕ ਹੈ ਜੀ। ਬਿਲਕੁਲ।
ਲਾਸਟ ਤੱਕ ਵੀਡੀਓ ਵੇਖਿਓ, ਤੋਕੜਾਂ ਗੱਬਣਾ ਵੱਡੀਆਂ ਸਿਰੇ ਦੀਆਂ। ਇੱਕ ਝੋਟੀ ਔਂਸਰ ਵੀ ਵਿਖਾਵਾਂਗੇ ਤੁਹਾਨੂੰ ਵੱਡੀ, ਬੂਰੀ ਮੈਂ ਨੀਲੀ ਰਾਵੀ ਦੀ ਵਿਖਾਵਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸਾਰੀ ਵੀਡੀਓ ਐਂਡ ਤੀਕਰ ਵੇਖਿਓ, ਜਾਇਜ਼ ਕੀਮਤ ਤੇ ਮਈਆਂ ਵੀ ਵਿਖਾਵਾਂਗੇ ਤੁਹਾਨੂੰ।
ਬਿਲਕੁਲ।
ਹਾਂਜੀ ਹਾਂਜੀ। ਪਹਿਲਾਂ ਤੁਹਾਨੂੰ ਤੋਕੜ ਗੱਬਣ ਉਹ ਤੋਂ ਸ਼ੁਰੂਆਤ ਕਰਦੇ ਹਾਂ।
ਤਾਂ ਤੋਕੜ ਗੱਬਣ ਤੋਂ ਸਟਾਰਟ ਕਰ ਲਈਏ ਵੀਰੇ।
ਹਾਂਜੀ ਹਾਂਜੀ। ਵੱਡੀ ਮਹੀਂ ਤੋਂ।
ਵੱਡੀ ਮਹੀਂ ਆ ਗਈ ਤੋਕੜ ਗੱਬਣ।
ਭਾਜੀ ਇਹਨੇ ਸੱਜਰ ਨੇ ਦੁੱਧ ਪਾਇਆ ਜੇ ਪੰਦਰਾਂ ਕਿਲੋ, ਠੀਕ ਜੇ।
ਠੀਕ ਆ ਜੀ।
ਤੇ ਬਾਕੀ ਇਹ ਵੀ ਗੱਬਣ ਹੋਣ ਹੈਗੀ ਜੇ, ਸਾਢੇ ਪੰਜਾਂ ਦੀ ਚੈੱਕ ਕਰਾਈ, ਪੰਜਾਂ ਦੀ ਦੱਸਾਂਗੇ ਆਪਾਂ।
ਪੰਜਾਂ ਮਹੀਨਿਆਂ ਦੀ ਗੱਬਣ।
ਹਾਂਜੀ, ਪੰਜਾਂ ਦੀ ਆਪਾਂ ਚੈੱਕ ਕਰਾਈ, ਵੀਰ ਭਰਾ ਕਰਾ ਸਕਦੇ ਆ।
ਠੀਕ ਹੈ ਜੀ।
ਬਾਕੀ ਇਹ ਆ ਵੀ ਸੀਲਸ ਲੱਗ ਗਿਆ, ਚਵਾਈ ਵਧੀਆ, ਦੁੱਧ ਹੁਣ ਇਹਦੇ ਕੋਲ ਹੈਗਾ ਜੀ ਪੰਜ ਕਿਲੋ, ਮਹੀਨੇ ਵੀ ਪੰਜ ਹੋ ਗਏ ਆ।
ਹਾਂਜੀ। ਠੀਕ ਹੈ ਜੀ। ਤਾਂ ਵੇਖੋ ਵੀਰੇ, ਤੋਕੜ ਗੱਬਣ ਆ ਗਈ, ਪੰਜਾਂ ਮਹੀਨਿਆਂ ਦੀ ਗੱਬਣ ਆ, ਪੰਜ ਹੀ ਲੀਟਰ ਦੁੱਧ ਆ। ਬਾਕੀ ਵੀਰ ਕਹਿੰਦਾ ਚੈੱਕ ਪਾਸ ਆ ਵੀਰੇ, ਹਨਾ?
ਹਾਂਜੀ, ਚੈੱਕ ਕਰਾ ਕੇ ਵੀਰ ਜੀ ਅਸੀਂ ਠੰਡੇ ਟੀਕੇ ਨਾਲ ਹੀ ਲਵਾ ਦਈਦੇ ਆ।
ਤਾਂ ਹਾਂਜੀ।
ਵੀਰ ਭਰਾ ਉਤਰਦੇ ਗੱਡੀ ਤੋਂ ਚੈੱਕ ਕਰਾ ਸਕਦੇ ਆ। ਆਲ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਮੰਗਵਾਓ, ਕੋਈ ਚੱਕਰ ਹੀ ਨਹੀਂ ਆ।
ਬਿਲਕੁਲ। ਬਿਲਕੁਲ। ਤਾਂ ਬਾਕੀ ਵੀਰੋ ਕੱਦ ਕਾਠ ਵਾਲੀ ਆ, ਭਾਰੇ ਪੱਲੇ 'ਚ ਆ, ਸਿੰਗਲ ਹੱਡੀ ਆ, ਚੰਗੀ ਮੈਂ ਆ ਗਈ ਵੀਰ ਕੋਲੇ।
ਬਾਕੀ ਵੀਰ ਜੀ ਜਿੰਨਾ ਦਿਨਾਂ ਦੀ ਸੁਣੀ ਆ ਤੂੰ ਤੇ ਦੇਖੀ ਬੜੀ ਹੋਣੀ ਆ, ਪੂਰੀ ਬਾਜ਼ਾਰ 'ਚ ਸੁਣੀ ਆ ਮੈਂ, ਦੁੱਧ ਵਾਲੀ ਨਹੀਂ ਆ ਖਰੀ।
ਬਿਲਕੁਲ ਵੀਰੇ ਬਿਲਕੁਲ, ਚੰਗੀ ਮੈਂ ਆ। ਬਾਕੀ ਵੀਰੋ ਚੈੱਕ ਕਰੋ ਪਾਈਪਾਂ ਪੂਪਾਂ ਦੁੱਧ ਵਾਲੀਆਂ।
ਪੈਪਾਂ ਬੜੀਆਂ ਲੱਗੀਆਂ ਵੀਰ।
ਵੀਰੇ ਸੱਜਰ ਨੇ ਫਿਰ ਚੰਗਾ ਦੁੱਧ ਭਰਿਆ ਹੋਊ ਇਹਨੇ।
ਦੁੱਧ ਵੀਰ ਪੰਦਰਾਂ ਕਿਲੋ ਚਵਾਇਆ ਮੈਂ ਨੇ, ਵੱਡੀ ਮਹੀਂ ਆ ਸਿਰੇ ਦੀ, ਇਹ ਨਾ ਆਖੇ ਕੋਈ ਛੋਟੀ ਆ।
ਅੱਛਾ ਜੀ। ਵੱਡੇ ਪੱਲੇ 'ਚ ਆ ਗਈ ਮੈਂ ਨਾ, ਛੋਟੀ ਨਾ ਨਾ ਨਾ
ਲਾ ਕੇ ਖਲੋ ਕੇ ਵੇਖ ਲਓ ਕਿੱਥੇ ਕੱਦ ਜਾਣ ਡਿਆ ਮੈਂ ਦਾ, ਵੱਡੀ ਮਹੀਂ ਸਿਰੇ ਦੀ।
ਬਿਲਕੁਲ, ਵਜਨ ਵੀ ਬਹੁਤ ਆ ਤੇ ਵੱਡੀ ਮੈਂ ਤਾਂ ਪੰਜਾਂ ਮਹੀਨਿਆਂ ਦੀ ਚੈੱਕ ਪਾਸ, ਪੰਜ ਲੀਟਰ ਦੁੱਧ ਆ ਗਿਆ, ਹਨਾ ਜੀ?
ਹਾਂਜੀ, ਪੰਜ ਕਿਲੋ ਦੁੱਧ ਆ ਵੀਰ ਜੀ।
ਤਾਂ ਬਾਕੀ ਵੀਰੇ ਮੈਂ ਮਿਲੀ ਕਿਵੇਂ ਆ ਗਈ, ਪਹਾੜੇ ਤੇ ਜਾਂ ਟੀਕਮ?
ਮਿਲਦੀ ਵੀਰ ਜੀ ਪਹਾੜੇ ਦੇ ਆ, ਚਵਾਈ ਚਵਾਈ ਵਧੀਆ ਵਾ, ਠੀਕ ਨੀ।
ਠੀਕ ਹੈ। ਹਾਂਜੀ ਬਿਲਕੁਲ।
ਬਾਕੀ ਗਾਂ ਦੁੱਧ ਸੋਹਣਾ ਦੇਣਾ ਇਹਨੇ ਮੈਂ ਨੇ, ਡੇਅਰੀ ਵਾਲੇ ਨੂੰ ਵੀ ਚੰਗੀ ਰਹਿਣੀ ਆ, ਘਰ ਵਾਲੇ ਨੂੰ ਵੀ ਚੰਗੀ ਰਹਿਣੀ, ਜਿਹਨੇ ਸਾਂਭ ਕੇ ਵੇਚਣੀ ਉਹਨੂੰ ਵੀ ਚੰਗੀ ਰਹਿਣੀ ਆ, ਠੀਕ ਨੀ।
ਬਰਸਨ ਦੀ ਬਾਹਰ ਆਈ ਨਹੀਂ ਵੀਰੇ, ਹਨਾ?
ਹਾਂਜੀ ਹਾਂਜੀ।
ਤਾਂ ਵੀਰੇ ਮੁੱਲ ਇਹਦਾ ਕੀ ਕਰ ਦੇਣਾ?
ਮੁੱਲ ਵੀਰ ਜੀ ਕਰਨ ਨੂੰ ਇਹਦਾ ਕਰ ਲਈਏ ਬਹੱਤਰ ਹਜ਼ਾਰ, ਦੋ ਹਜ਼ਾਰ ਛੋੜ ਕਰ ਦਿੰਦੇ ਆ, ਸੱਤਰ ਦੀ ਦੇਤੀ ਹੈ।
ਹਾਂਜੀ। ਸੱਤਰ ਦੀ। ਕੀ ਬਾਤ ਹੈ ਜੀ, ਵੱਡੀ ਪੱਲੇ ਚ ਆ ਗਈ।
ਵੱਡੀ ਮਹੀਂ ਆ ਸਿਰੇ ਦੀ, ਐਡੀ ਮਹੀਂ ਨਹੀਂ, ਜਮਾਂ ਜਾਇਜ਼ ਹੀ ਕਰ ਛੜਿਆ ਆਪਾਂ, ਵੀਰਾਂ ਭਰਾਵਾਂ ਦਾ ਮਾਣ ਤਾਂ ਨਹੀਂ ਕਰ ਛੜਿਆ ਵਾ।
ਤਾਂ ਵੀਰੇ ਸੱਤਰ ਜੇ ਹੋ ਜੂ ਮਾਨਤਾਨ, ਕੋਈ ਵੀਰ ਫੋਨ ਲਾ ਲੇ, ਹਨਾ? ਠੀਕ ਹੈ ਜੀ।
ਔਂਸਰ ਝੋਟੀ ਵਿਖਾਉਣੀ ਐਂਡ ਤੀਕਾ ਵੇਖਿਓ ਵੀਡੀਓ ਜ਼ਰੂਰ।
ਬਿਲਕੁਲ।
ਤਾਂ ਬਾਕੀ ਵੀਰੇ ਸੱਤਰ ਚੋਂ ਮਾਂ ਤੁਹਾਨੂੰ ਹੋ ਜੂ, ਕੋਈ ਫੋਨ ਲਾ ਲੇ, ਹਨਾ ਜੀ?
ਹਾਂਜੀ, ਇਹ ਵੇਖੋ ਨੀਲੀ ਰਾਵੀ ਦੇ ਵਿੱਚ ਬੂਰੀ ਮੈਂ, ਬੱਚਿਓਂ ਬਗੈਰ ਜੇ ਸੂਈ, ਇੱਕ ਮਹੀਨਾ ਦਸਾਂ ਕੁ ਦਿਨਾਂ ਦੀ ਸੂਈ ਜੇ, ਬੱਚਿਓਂ ਬਗੈਰ, ਬੱਚਾ ਨਹੀਂ ਜੇ ਹੈਗਾ।
ਬੂਰੀ ਆ ਗਈ, ਕਿਆ ਬਾਤ ਹੈ ਜੀ, ਨੀਲੀ ਰਾਵੀ। ਬੱਚਾ ਹੈ ਨਹੀਂ ਇਹਦਾ?
ਹਾਂਜੀ, ਝਾੜ ਤੇ ਮਿਲਦੀ ਪਹਾੜੇ ਤੇ ਜਿਹਨੂੰ ਆਖ ਦਿੰਦੇ ਆ।
ਇਹ ਪਹਾੜੇ ਤੇ ਮਿਲਣਾ ਇਹਨੇ।
ਹਾਂਜੀ ਹਾਂਜੀ।
ਨੀਲੀ ਬੂਰੀ ਆ ਗਈ,
ਨੀਲੀ ਬੂਰੀ ਵੱਡੀ ਮੈਂ, ਤਿਲਾਂ ਵਾਲੀ ਬੂਰੀ ਆ, ਤਿਲਾਂ ਵਾਲੀ ਪਿਓਰ ਨੀਲੀ ਰਾਵੀ ਦੀ ਭਾਜੀ।
ਤਿਲਾਂ ਵਾਲੀ।
ਇਹਦੀ ਡਿਮਾਂਡ ਹੀ ਬਹੁਤ ਜ਼ਿਆਦਾ ਵਾ, ਇਹ ਲੱਭਦੀ ਕਿਤੇ ਕਿਤੇ ਆ।
ਬਿਲਕੁਲ। ਤਾਂ ਵੇਖੋ ਵੀਰੇ, ਥਣ ਥੁਣ ਐ ਚੰਗਾ ਸਪੈਸ਼ਲ ਲੱਗਿਆ, ਤਾਂ ਲੇਵਾ ਚੈੱਕ ਕਰ ਲਓ।
ਹਾਂਜੀ ਹਾਂਜੀ।
ਚਵਾਈ ਕਿਵੇਂ ਦੀ ਵੀਰੇ ਇਹਦੀ?
ਧਾਰ ਰੂ ਵਰਗੀ, ਜਮਾ ਰੂ ਵਰਗੀ ਆ ਜੇ।
ਹਾਂ, ਪੂਰਾ ਐ ਚਵਾਈ ਇੱਕ ਨੰਬਰ ਲੱਗੀ ਹੈ।
ਮੈਂ ਨਾ ਚਵਾਈ ਬਹੁਤੀ ਬੰਬ ਲੱਗੀ ਆ ਤੇ ਥਣ ਵੇਖੋ ਕਿੱਡੇ ਟਾਪ ਦੀ ਆ, ਚਵਾਈ ਬਹੁਤ ਹੋਣੀ ਇਹਨੇ।
ਬਿਲਕੁਲ। ਤਾਂ ਬੱਚਾ ਇਹਦਾ ਮਰ ਗਿਆ ਹਨਾ?
ਬੱਚਾ ਮਰ ਗਿਆ ਜੇ, ਪਹਾੜੇ ਤੇ ਮਿਲਦੀ ਚਾੜ ਤੇ।
ਠੀਕ ਹੈ ਜੀ, ਪਹਾੜੇ ਤੇ ਮਿਲਦੀ। ਠੀਕ ਹੈ ਜੀ।
ਦੁੱਧ ਇਹਨੇ ਬਹੁਤਾ ਨਹੀਂ ਤੇ ਗਿਆਰਾਂ ਕਿਲੋ ਦੁੱਧ ਕਰ ਜਾਣਾ, ਮੈਂ ਬੜੀ ਖਰੀ ਏ। ਵੇਖ ਲਓ ਫੇਸ ਕੁਆਲਿਟੀ ਵੇਖੋ, ਕਰੋ ਚੈੱਕ।
ਬਿਲਕੁਲ ਚੰਗੀ ਮੈਂ ਭਾਰੇ ਪੱਲੇ ਜਾ ਗਈ ਹਨਾ ਵੀਰੇ? ਬਹੁਤ ਸੋਹਣੀ ਮੈਂ ਵੀਰੇ, ਕੋਈ ਸ਼ੱਕ ਨਹੀਂ। ਸਿੰਗ ਦੀ ਕੁਆਲਿਟੀ ਸੋਹਣੀ, ਫੇਸ ਕੁਆਲਿਟੀ, ਬੂਰੀ ਨੀਲੀ ਆ ਗਈ ਹਨਾ?
ਬੂਰੀ ਨੀਲੀ ਰਾਵੀ ਦੀ, ਨੀਲੀ ਰਾਵੀ।
ਕਿਆ ਬਾਤ ਆ। ਵੇਖੋ ਵੀਰਿਓ, ਕਈ ਵੀਰਾਂ ਦੀ ਬੜੀ ਡਿਮਾਂਡ ਹੁੰਦੀ ਆ, ਐ ਚਗਾਠ ਜਗੂਠਾ ਚੌੜਾ ਲੱਗਿਆ ਮੈਨੂੰ।
ਵੀਰ ਜੀ ਇਹ ਮਹੀਂ ਦੀ ਨਾ ਸਾਨੂੰ ਫੋਨ ਹੀ ਬੜੇ ਆਉਂਦੇ ਆ, ਪਰ ਲੱਭਦਾ ਮੈਂ ਮਹੀਂ ਇਦਾਂ ਦੀ ਘੱਟ ਆ, ਬਹੁਤ ਘੱਟ ਲੱਭਦੀ ਮਹੀਂ।
ਬਿਲਕੁਲ ਘੱਟ ਪਸ਼ੂ ਮਿਲਦਾ ਐਵੇਂ ਦਾ ਹਨਾ ਜੀ?
ਹਾਂਜੀ ਹਾਂਜੀ। ਵੇਖੋ ਥੱਲਿਓਂ ਬੜੀ ਸਾਫ਼ ਆ ਮੈਂ, ਸਾਰੀ ਚੰਗੀ ਆ।
ਕੋਈ ਥਣ ਲੇਵੇ ਵਾਲਾ ਪਸ਼ੂ ਆ, ਤਾਂ ਨਸਲ ਹਨਾ, ਤਾਂ ਬੱਚੇ ਵੀ ਚੰਗੇ ਵੀਰੇ ਪਾਉਂਦੇ ਹੋਣੇ ਇਹਦਾ।
ਹਾਂਜੀ ਹਾਂਜੀ। ਬੱਚੀ ਵੀਰ ਜੀ ਜਿਹਨੇ ਸਾਂਭਣੀ ਆ ਨਾ ਲੈ ਕੇ, ਬੱਚੇ ਵੀ ਸੋਹਣੇ ਦੇਣੇ ਇਹਨੇ।
ਹਾਂਜੀ, ਬਿਲਕੁਲ
ਹੈ ਵੀ ਵੇਖੋ ਪਿਓਰ ਨੀਲੀ ਰਾਵੀ ਦੇ ਵਿੱਚ ਪਿਓਰ, ਚੌਵੇਂ ਪੈਰ ਧੁੱਬੇ ਜੇ, ਠੀਕ ਨੀ?
ਬਿਲਕੁਲ। ਸਿੰਘ ਸੁੰਗ ਸੋਹਣਾ ਲੱਗਿਆ। ਬਿਲਕੁਲ
ਪੂਰੀ ਨਿਸ਼ਾਨੀਆਂ ਕਵਰ ਕਰਦੀ ਆ, ਕਿਸੇ ਗੱਲੋਂ ਨਹੀਂ ਖੁੰਝੀ ਹੈਗੀ।
ਬਿਲਕੁਲ ਵੀਰੇ।
ਧਾਰ ਧੂਰ ਵੀ ਜਮਾਂ ਹੀ ਪੋਲੀ ਲੱਗੀ ਆ, ਬਹੁਤ ਪੋਲੀ। ਜਿਹਨੇ ਧਾਰ ਕਦੀ ਕੱਢੀ ਵੀ ਨਹੀਂ ਨਾ, ਉਹ ਵੀ ਬਹਿ ਕੇ ਧਾਰ ਕੱਢ ਲੋ, ਏਡੀ ਪੋਲੀ।
ਅੱਛਾ ਜੀ। ਚਵਾ ਦਾ ਵੀਰੇ ਥਣ ਦੱਸਦੇ ਆ, ਕਿਆ ਬਾਤ ਹੈ, ਕਿਉਂਕਿ ਥਣ ਵਧੀਆ ਲੱਗਿਆ, ਪੈਪਾਂ ਪੂਪਾਂ ਦੁੱਧ ਵਾਲੀਆਂ।
ਥਾਣੀ ਬਹੁਤ ਵਧੀਆ ਨੇ। ਹਾਂਜੀ।
ਦੁੱਧ ਵੀਰੇ ਉਹ ਤੁਹਾਡੀ ਗੜੀ ਸੇਵਾ ਦਾ।
ਬਾਕੀ ਫੇਸ ਕੁਆਲਿਟੀ ਵੀਰ ਜੀ ਬਹੁਤ ਜ਼ਿਆਦਾ ਮਹੀਂ ਦੀ।
ਹਾਂਜੀ ਵੀਰ ਜੀ, ਮੁੱਲ ਦੀ ਗੱਲ ਕਰੀਏ ਕਿ ਕਿੰਨੇ ਦੀ ਦੇ ਦਈਏ?
ਤੇ ਇਹ ਮੁੱਲ ਇਹਦਾ ਸੱਤਰ ਹਜ਼ਾਰ ਕਰਦੇ ਜੇ, ਕਿੰਨੀ ਛੋਟ ਕਰਦੀ ਹੈ ਫਿਰ?
ਹਾਂਜੀ, ਠੀਕ ਹੈ ਵੀਰੇ, ਦੋ ਛੱਡ ਦੇ ਸੱਤਰ ਹਨਾ?
ਦੋ ਛੱਡ ਦਿੰਦੇ ਆ, ਦੇ ਦੇ ਅਠਾਹਠ ਹਜ਼ਾਰ ਦੀ ਹੋ ਗਈ ਭਾਜੀ, ਸੱਤਰ ਦੀ।
ਉਹ ਉਹ ਵੀ ਸੱਤਰ ਦੀ ਗਿਆ ਵੀਰੇ ਹਨਾ?
ਮੁੱਲ ਆਪਣੇ ਜਮਾਂ ਨੋਰਮਲ ਹੀ ਆ।
ਜਾਣ ਦੋ, ਜੇ ਕੋਈ ਜੋੜਾ ਪਾ ਲੂਗਾ ਅਠਾਹਠ ਦੀ ਉਹ ਵੀ ਹਨਾ?
ਹਾਂ, ਅਠਾਹਠ ਦੀ, ਅਠਾਹਠ ਦੀ ਕਰ ਦਾਂਗੇ।
ਕਿਆ ਬਾਤ ਹੈ। ਵੇਖੋ ਵੀਰੇ, ਅਠਾਹਠ ਅੱਠ ਹਜ਼ਾਰ ਦੀਆਂ।
ਜਿਹੜਾ ਜੋੜਾ ਲਊਗਾ ਨਾ, ਤੋਕੜ ਗੱਭਣ ਲਊਗਾ, ਬੂਰੀ ਮੈਂ ਲਊਗੀ, ਤੇ ਦੋ ਇਹ ਚੋਂ ਵੀ ਦੋ ਹਜ਼ਾਰ ਛੋਟ ਕਰ ਦਾਂਗੇ, ਅਠਾਹਠ ਦੀ ਦੇ ਦਾਂਗੇ, ਠੀਕ ਨਹੀਂ?
ਹਾਂਜੀ, ਦੋ ਹਜ਼ਾਰ ਹੋਰ ਛੋਟ ਹੋ ਜੂ। ਠੀਕ ਆ।
ਜੋੜੇ ਨਾਲ
ਤਾਂ ਵੇਖੋ ਵੀਰੇ, ਉਹ ਰੇਟ ਜਾਇਜ਼ ਆ, ਭਾਰੇ ਪੱਲੇ ਜੇ ਤੋਕੜ ਗੱਭਣ ਆ ਗਈ, ਇੱਕ ਬੱਚਾ ਮਰੀ ਆ ਗਈ, ਤਾਂ ਰੇਟ ਜਾਇਜ਼ ਆ।
ਵੱਡੀ ਮੈਂ।
ਵੱਡੀ ਮੈਂ ਆ ਗਈ ਹਨਾ?
ਵੇਖੋ ਫੇਸ ਕੁਆਲਿਟੀ ਵੇਖ, ਕਰੋ ਚੈੱਕ, ਕਿਆ ਬਾਤਾਂ ਨੇ।
ਬਿਲਕੁਲ, ਅਠਾਹਠ ਹਜ਼ਾਰ ਦੀ ਹੋ ਗਈ ਹਨਾ?
ਅਠਾਹਠ ਹਜ਼ਾਰ ਦੇ ਵਿੱਚ ਜਮਾ ਮੁਫਤ ਵਾਲਾ ਰੇਟ ਜੇ, ਲੁੱਟ ਲਓ ਮੇਲਾ ਅੱਜ, ਸੇਲ ਹੀ ਲੱਗੀ ਆ।
ਜਾਇਜ਼ ਆ ਜੀ। ਬਿਲਕੁਲ ਵੀਰੇ, ਅਠਾਹਠ ਅੱਠ ਹਜ਼ਾਰ ਦੀਆਂ ਵੀਡੀਓ। ਬਾਕੀ ਫੋਨ ਜ਼ਰੂਰ ਲਾ ਲਿਓ, ਮਾਨ ਤਾਨ ਛੋਟ ਛੱਪੇ ਹੋ ਜਾਣਗੇ ਹਨਾ ਵੀਰੇ?
ਹਾਂਜੀ। ਬਾਕੀ ਆਹ ਵੇਖੋ ਮੈਂ ਕਿੱਡੀ ਵੱਡੀ ਆ, ਬੋਤੇ ਜਿੱਡੀ ਮੈਂ ਵਾਂ, ਸਿਰੇ ਦੀ ਕੱਦ ਕਾਠ ਕਿੱਡਾ ਵਾ ਮਹੀਂ ਦਾ।
ਮਾਨ ਕੀ ਆਖਾਗੀ।
ਢਾਈਆਂ ਮਹੀਨੇ ਦੀ ਚੈੱਕ ਪਾਸ ਜੇ, ਤੇ ਕਿਸੇ ਗੱਲੋਂ ਨਹੀਂ ਖੁੰਝੀ, ਚਵਾਈ ਚੂਈ ਬੜੀ ਆ।
ਹਾਂਜੀ।
ਬਾਕੀ ਖੋਲ ਕੇ ਵਿਖਾਉਂਦੇ ਆ, ਵੱਡੀ ਝੋਟੀ ਆ ਵੀਰ ਜੀ।
ਤੇ ਢਾਈਆਂ ਮਹੀਨੇ ਦੀ ਚੈੱਕ ਪਾਸ। ਦੁੱਧ ਵੀਰੇ
ਹਾਂਜੀ ਹਾਂਜੀ ਆ ਦੁੱਧ ਵੀਰ ਜੀ ਇਹਦੇ ਕੋਲ ਸੱਤ ਕਿਲੋ ਆ, ਛੇ ਕਿਲੋ ਦੱਸਾਂਗੇ।
ਛੇ ਛੇ ਕਿਲੋ ਮੰਨਿਓ ਹਨਾ ਵੀਰੇ?
ਹਾਂਜੀ, ਕੱਦ ਵੇਖ ਲਓ ਕਿੱਡਾ, ਇਹ ਨਾ ਕੋਈ ਆਖੇ ਕੋਈ ਝੂਮ ਕਰਕੇ ਬਣਾਈ ਐ, ਏਦਾਂ ਹੁੰਦਾ ਕੱਦ ਆਹ।
ਨਹੀਂ, ਵੱਡੇ ਕੱਦ ਕਾਠ ਦੀ ਹੈ ਜੀ, ਫੁੱਲ ਕੱਦ ਕਾਠ ਆ ਗਿਆ।
ਕੱਦ ਤੋਂ ਅੰਦਾਜ਼ਾ, ਹਾਂਜੀ, ਕੱਦ ਤੋਂ ਅੰਦਾਜ਼ਾ ਲਾ ਸਕਦੇ ਤੁਸੀਂ।
ਵੱਡੀ ਝੋਟੀ ਹੈ ਜੀ, ਕੋਈ ਸ਼ੱਕ ਨਹੀਂ।
ਵੱਡੀ ਆ ਵੀਰ ਜੀ, ਇਹੋ ਜਿਹੀ ਸਾਂਭੀ ਨਾ ਜੇ ਜਿਹੜੇ ਵੀਰ ਭਰਾ ਨੇ, ਉਹਦੇ ਵੀ ਰੁਪਈਏ ਡਬਲ ਕਰ ਦੇਣੇ ਇਹਨੇ।
ਬਿਲਕੁਲ ਬਿਲਕੁਲ, ਡਬਲ ਹੁੰਦੇ ਆ ਜੀ।
ਤੇ ਥਣ ਲੇਵੇ ਦੀ ਵੇਖੋ ਕਿੱਡੀ ਸਾਫ਼ ਆ ਤੇ ਕੱਦ ਵੇਖ ਲਓ ਕਿੱਥੇ ਆਉਂਦਾ ਝੋਟੀ ਦਾ, ਛੋਟੀ ਕਿਸੇ ਗੱਲੋਂ ਵੇਲ ਬੜੀ ਲੰਬੀ ਆ।
ਸੋਹਣੀ ਝੋਟੀ ਆ। ਤਾਂ ਵੀਰ ਟੁੱਕੀ ਦੇ ਵੀਰੇ ਫਿਰ ਚੰਗੀ ਕੀਮਤ ਦੀ ਵੇਖਦੀ ਹਨਾ।
ਝੁੱਕੀ ਦੇ ਵੀਰ ਜੀ ਇੱਕ ਪੰਜੀ ਪੁੰਜੀ ਦੀ ਤੇ ਮਜੇ ਨਾਲ ਵਿਕਣੀ ਵਿਕਣੀ ਆ ਤੇ ਕਿੱਡਾ ਕੱਦ ਕਾਠ ਆ।
ਵੱਡੀ ਝੋਟੀ ਹੈ ਜੀ। ਥਣ ਵੀ ਬੜਾ ਵੀਰੋ ਪਿਆਰਾ ਲੱਗਿਆ ਇਹਨੂੰ, ਤਾਂ ਕੱਦ ਕਾਠ ਫੁੱਲ ਆ ਗਿਆ, ਵੱਡੇ ਪੱਲੇ 'ਚ ਆ ਵੀਰਿਓ।
ਥਣ ਵੇਖੋ ਭਾਜੀ, ਕਰੋ ਚੈੱਕ,
ਠੀਕ ਹੈ ਜੀ, ਬਿਲਕੁਲ।
ਸਿਰੇ ਦੀ ਆ, ਸਿਰੇ ਦੀ ਟੌਪ ਕਲਾਸ।
ਲੇਵੇ ਲੂਵੇ ਦੀ ਚੰਗੀ ਸਾਫ ਆ ਹਨਾ ਜੀ,
ਹਾਂਜੀ ਹਾਂਜੀ, ਲਾਗੇ ਤੋਂ ਵਿਖਾਓ ਥਣ ਥੂਣੇ ਕਰਾਂ ਐ ਖੋਲ ਕੇ ਤਸੱਲੀ ਨਾਲ ਦਿਖਾਉਣਾ ਮਾਲ ਆਪਾਂ।
ਬਹੁਤ ਸਪੈਸ਼ਲ ਥਣ ਲੱਗਿਆ। ਬਿਲਕੁਲ ਵੀਰੇ। ਤਾਂ ਵੇਖੋ ਵੀਰੇ ਵੱਡੀ ਝੋਟੀ, ਕੱਦ ਕਾਠ ਆ, ਲੇਵੇ ਲੂਵੇ ਦੀ ਬਹੁਤ ਸਾਫ ਆ। ਤਾਂ ਬਾਕੀ ਢਾਈਆਂ ਮਹੀਨਿਆਂ ਦੀ ਗੱਭਣਾ, ਚੈੱਕ ਪਾਸ ਵੀਰ ਜੀ ਆਂਦੇ। ਤਾਂ
ਢਾਈਆਂ ਤੋਂ ਵੀਰ ਜੀ ਤਿੰਨਾਂ ਦੀ ਹੋਊਗੀ, ਅਸੀਂ ਘੱਟ ਹੀ ਦੱਸੀਦਾ, ਕਈ ਵਧਾ ਕੇ ਨਹੀਂ ਦੱਸਦੇ ਹੁੰਦੇ, ਘੱਟ ਹੀ ਦੱਸੀਦਾ, ਵੱਧ ਨਿਕਲੇ ਨਾ ਜਾ ਕੇ ਗਾੜੀ ਤੇ ਗਾਹਕ ਖੁਸ਼ ਹੁੰਦਾ ਇੰਨੇ ਨਾਲ, ਠੀਕ ਨੇ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਹਾਂਜੀ, ਖੁਸ਼ ਹੁੰਦਾ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਵੀਰ ਜੀ।
ਤੇ ਬਾਕੀ ਇਹ ਵੇਖੋ ਥਣਾਂ ਦੀ ਕੁਆਲਿਟੀ ਵੇਖੋ, ਨਾੜਾਂ ਨੂੜਾਂ ਕੱਢੀਆਂ ਕੱਟੀ ਦੀਆਂ, ਪਹਿਲਾ ਸੂਆ ਸੂਈ ਗਾੜੀ ਦੂਜੇ ਸੂਣਾ ਇਹਨੇ।
ਕਿਆ ਬਾਤ ਹੈ ਜੀ, ਚੰਗੇ ਰਿਕਾਰਡ ਵਾਲੀ ਹੈ ਜੀ।
ਕੱਦ ਵੇਖ ਲਓ ਕਿੱਡਾ ਤਗੜਾ ਵਾ, ਨੀਲੀ ਰਾਵੀ ਦਾ ਪੱਖ ਰੱਖਦੀ ਆ।
ਤਾਂ ਬਿਲਕੁਲ। ਤਾਂ ਵੀਰੇ ਇਹਦਾ ਮੁੱਲ ਕੀ ਕਰ ਦਈਏ?
ਵੀਰ ਜੀ ਇਹਦਾ ਮੁੱਲ ਕਰਦੇ ਕਰਨ ਅੱਸੀ ਹਜ਼ਾਰ ਕਰ ਦਈਏ, ਸਤੱਤਰ ਹਜ਼ਾਰ ਦੀ ਦੇ ਦਈਏ।
ਸਤੱਤਰ ਦੀ, ਦੋ ਹੀ ਪਝੱਤਰ ਦੀ।
ਹਾਂਜੀ, ਪਝੱਤਰ ਦੀ ਦੇ ਦਿੰਦੇ ਕਿਉਂਕਿ ਵੱਡੀ ਝੋਟੀ ਆ, ਇਹ ਨਾ ਆਖੇ ਕੋਈ ਤੋਕੜ ਗੱਭਣ ਦੇ ਮੂੰਹ ਪੈਸੇ ਮੰਗਣ ਦੇ, ਮਹੀਂ ਵੱਡੀ ਆ ਤੇ ਭਾਜੀ ਤਾਂ ਹੀ ਮੰਗਣ ਦੇ ਆ, ਜਿੰਨੇ ਮੰਗੋਗੇ ਉਨੇ ਮਿਲ ਜਾਣਗੇ, ਇਹ ਗੱਲ ਆ।
ਵੱਡੀ ਹੈ ਬਿਲਕੁਲ, ਮੈਂ ਹੀ ਵੱਡੀ ਹੈ ਵੀਰੇ। ਟੁੱਕੀ ਦਾ ਤੇ ਚੰਗੀ ਕੀਮਤ ਪੈ ਜਾਂਦੀ ਹੈ ਨਾ। ਕਿਆ ਬਾਤ ਹੈ ਜੀ।
ਤੇ ਬਾਕੀ
ਤਾਂ ਰੇਟ ਜਾਇਜ਼ ਆ, ਮੇਨ ਗੱਲ ਹੈ ਨਾ ਵੀਰੇ।
ਰੇਟ ਆਪਣੇ ਭਾਜੀ ਬਿਲਕੁਲ ਜਾਇਜ਼ ਆ। ਤੁਹਾਨੂੰ ਹੁਣ ਔਂਸਰ ਕੱਟੀ ਵਿਖਾਲਦੇ, ਬਣਨ ਯੋਗ ਹੀ ਆ ਅੱਜ ਭਲਕੇ ਭਾਵੇਂ ਵੇਖੋ ਕਰੋ ਚੈੱਕ, ਖੀਰੀ ਕੱਟੀ ਆ ਵੀਰ ਜੀ, ਬਹੁਤ ਜ਼ਿਆਦਾ ਹੀ ਚੰਗੀ ਹੈ।
ਠੀਕ ਹੈ, ਕਿਆ ਬਾਤ ਹੈ ਜੀ। ਬੜੇ ਚੰਗੇ ਸੀਮਨ ਚ ਆ ਗਈ ਹੈ ਨਾ।
ਮਾਂ ਇਹਦੀ ਸੋਲਾਂ ਕਿਲੋ ਦੁੱਧ ਦਿੰਦੀ ਰਹੀ, ਵੇਖੋ ਝੋਲੀ ਕਿੱਡੀ ਸ਼ਾਨਦਾਰ ਆ, ਚਾਰ ਥਣ ਆ, ਐ ਓਕੇ ਰਿਪੋਰਟ ਆ, ਖੀਰੀ ਆ ਕੱਟੀ, ਭਾਵੇਂ ਅੱਜ ਹੀ ਬਣ ਜੇ ਜਾ ਕੇ, ਭਾਵੇਂ ਭਲਕੇ ਬਣ ਜੇ।
ਕਿਆ ਬਾਤ ਹੈ ਜੀ। ਪਿੱਠ ਪੁੱਠ ਬੜੀ ਹੈ ਨਾ, ਖੀਰੀ ਆ ਗਈ ਬਿਲਕੁਲ। ਤਾਂ ਵੇਖੋ ਵੀਰਿਓ ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ ਚੈੱਕ ਕਰੋ, ਸਿੰਗ ਦੀ ਕੁਆਲਿਟੀ ਤੇ ਵੀਰੇ ਫੇਸ ਕੁਆਲਿਟੀ ਤੇ ਕੱਦ ਕਾਠ, ਸੋਹਣੀ ਝੋਟੀ ਆ ਜੀ, ਚੰਗੇ ਸੀਮਨ ਚ ਆ ਗਈ ਹਨਾ।
ਟੀਕਾ ਪਾਸ ਕਰਾਊਗੀ ਦੋਵਾਂ ਚੌਵਾਂ ਦਿਨਾਂ ਦੇ ਵਿੱਚ ਵਿੱਚ। ਹਾਂਜੀ ਹਾਂਜੀ, ਜਿਹਨੇ ਵੀਰ ਜੀ ਚੰਗੀ ਬਰੀਡ ਤਿਆਰ ਕਰਨੀ ਹੈ ਨਾ ਲੈ ਕੇ, ਉਹਦੇ ਵਾਸਤੇ ਸੋਨਾ ਵਾ, ਕਿਉਂਕਿ ਮੇਰੇ ਕੋਲ ਤੇ ਸਾਡੇ ਕੋਲ ਤੇ ਰਹਿਣਾ ਨਹੀਂ ਹੁੰਦਾ ਪਸ਼ੂ, ਆਈ ਚਲਾਈ ਦਾ ਕੰਮ ਆ।
ਬਿਲਕੁਲ, ਸੋਹਣਾ ਸੋਹਣਾ, ਬਿਲਕੁਲ ਬਿਲਕੁਲ
ਪਰ ਬਹੁਤ ਹੀ ਸੋਹਣੀ ਆ ਕੱਟੀ, ਠੰਡੀ ਠੁੰਡੀ ਵੀ ਬੜੀ ਨਿਕਲੂਗੀ ਕੱਟੀ, ਵੇਖੋ ਕਿਆ ਬਾਤਾਂ ਨੇ, ਬਹੁਤ ਹੀ ਚੰਗੀ ਇਹਦੇ
ਬਿਲਕੁਲ ਬਿਲਕੁਲ। ਤਾਂ ਵੀਰੇ ਇਹਦਾ ਮੁੱਲ ਕੀ ਕਰ ਲੈਣਾ ਝੋਟੀ ਦਾ?
ਵੀਰੇ ਤਾਂ ਇਹਨਾਂ ਦੀਆਂ ਵੀ ਕੀਮਤਾਂ ਜੋ ਮੰਗ ਲਈ ਮਿਲ ਜਾਂਦੀਆਂ, ਆਪਾਂ ਪਰ ਕਰਾਂਗੇ ਜਾਇਜ਼ ਹੀ।
ਹਾਂਜੀ,
ਤੋਹਫਾ ਹੀ ਆ, ਵੇਖ ਲਓ ਵੀਰ ਜੀ ਖੀਰੀ ਆ ਜੇ, ਬਹੁਤ ਹੀ ਚੰਗੀ ਕੱਟੀ ਹੈਗੇ।
ਖੀਰੀ ਹੈ, ਠੀਕ ਹੈ ਜੀ, ਬਿਲਕੁਲ।
ਤੇ ਇਹਦਾ ਵੀਰ ਜੀ ਮੁੱਲ ਕਰਨ ਨੂੰ ਪੈਂਤੀ ਹਜ਼ਾਰ ਰੁਪਈਆ ਕਰਦੇ ਜੇ, ਇਹ ਚੋਂ ਆਪਾਂ ਤਿੰਨ ਹਜ਼ਾਰ ਰੁਪਈਆ ਛੋਟ ਕਰ ਦੇਣੀ ਆ ਬੱਤੀ ਹਜ਼ਾਰ ਦੀ, ਕਿਉਂਕਿ ਝੋਟੀ ਬਹੁਤ ਜ਼ਿਆਦਾ ਸੋਹਣੀ ਆ, ਸਾਫ ਸੁਥਰੀ ਆ।
ਹਾਂਜੀ, ਬੱਤੀ ਦੀ, ਤੀਹ ਤੀਹ ਪੂਰੇ ਦੀ ਵੀਰ ਜੀ ਜਾਣ ਦਿਓ, ਤੀਹ ਜਾਣ ਦਿਓ, ਤੀਹ ਦੀ।
ਹਾਂਜੀ, ਤੀਹ ਦੀ ਭਾਜੀ ਫਿਰ ਫਿਕਸ ਹੀ ਪ੍ਰਾਈਸ ਦੀ, ਹਾਂ ਵਾਲਾ ਹਾਂ ਨਾ ਵਾਲਾ ਰੇਟ ਜੇ, ਤੇ ਇਹ ਜੈਸ ਨੋ ਵਾਲਾ ਰੇਟ ਹੈ ਤੀਹ ਹਜ਼ਾਰ ਦਾ ਫਿਕਸ ਹੀ ਹੈ ਜਮਾਂ ਹੀ।
ਠੀਕ ਆ ਜੀ, ਠੀਕ ਆ ਜੀ, ਤੀਹ ਹਜ਼ਾਰ ਰੁਪਇਆ, ਠੀਕ ਆ ਜੀ।
ਹਾਂਜੀ ਹਾਂਜੀ, ਕਰੋ ਚੈੱਕ, ਕਿਸੇ ਗੱਲੋਂ ਵੀ ਨਹੀਂ ਖੁੰਝੀ, ਉੱਚੀ ਲੰਮੀ ਆ।
ਤਾਂ ਬਹੁਤ ਚੰਗੀ ਕੱਟੀ ਹੈ ਵੀਰੇ, ਬਿਲਕੁਲ।
ਬਾਕੀ ਹਜੇ ਤੇ ਭਾਜੀ ਉਮਰ 'ਚ ਆ, ਦੋਂਦੀ ਕੱਟੀ ਸੂਬਣੀ ਆ ਇਹ, ਜਿੱਡੀ ਜ਼ਿਆਦਾ ਕੁਆਲਿਟੀ ਵਾਲੀ ਆ।
ਉਮਰ 'ਚ ਬਿਲਕੁਲ ਸੂਪ ਹੈ ਨਹੀਂ, ਸੂਪ ਹੈ ਨਹੀਂ, ਕੋਈ ਸ਼ੱਕ ਨਹੀਂ, ਬਿਲਕੁਲ।
ਤਾਂ ਚੰਗੇ ਪਸ਼ੂ ਆ ਵੀਰ ਕੋਲੇ।
ਤੇ ਬਾਕੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਹੀ ਲਿਆ, ਵੱਡੇ ਪੱਲੇ 'ਚ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਨੀਲੀ ਬੂਰੀ ਆ, ਰੇਟ ਜਾਇਜ਼ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਤਾਂ ਮਾਨ ਤਾਨ ਵੀ ਤੁਹਾਡਾ ਹੋ ਜਾਊਗਾ। ਬਾਕੀ ਵੀਰਾਂ ਨੂੰ ਇਹ ਬੇਨਤੀ ਆ ਵੀਰੇ, ਨਿੱਕੇ ਕੱਦ ਕਾਠ ਦੀਆਂ ਨਾ ਮੰਨ ਕੇ ਚੱਲਿਓ, ਵੱਡੇ ਕੱਦ ਕਾਠ ਦੀਆਂ ਨੇ, ਸਿੰਗ ਸੁੰਗ ਚੰਗੇ ਲੱਗਿਆ ਵੀਰਿਓ, ਤਾਂ ਫੋਨ ਲਾਇਓ ਜ਼ਰੂਰ।
ਵੇਖੋ ਵੀਰ, ਥਣ ਥਣ ਕੁਆਲਿਟੀ ਵੀਰ ਵੇਖ ਵੇਖ ਮੈਂ ਚੈੱਕ ਕਰ ਕਰ ਗੱਲਾਂ ਕਰਦੀ ਗਾੜੀ।
ਬਿਲਕੁਲ। ਤਾਂ ਇੱਕ ਤਾਂ ਵੀਰੇ ਕਿਵੇਂ ਮੰਨ ਲਓ ਇਹ ਕਿਵੇਂ ਨਸਲ ਆ ਹਨਾ, ਥਣ ਥੂਣ ਚੰਗਾ ਲੱਗਿਆ ਜੇ, ਤੇ ਜੇ ਜੇ ਇਹਦਾ ਬੱਚਾ ਹੁੰਦਾ ਤਾਂ ਵੀਰੇ ਚੰਗੀ ਕੀਮਤ ਦੀ ਜਾਣੀ ਫਿਰ ਤਾਂ।
ਹਾਂਜੀ ਹਾਂਜੀ ਆਹ ਵੇਖ ਵੀਰ, ਝੋਟੀ ਵੇਖ, ਕਿਆ ਬਾਤਾਂ ਨੇ, ਵੇਖ ਕਿੱਡੀ ਸਾਫ। ਫਿਰ ਫਿਰ ਘੱਟੋ ਘੱਟ ਵੀਰ ਜੀ ਪਚਾਨਵੇਂ ਹਜ਼ਾਰ ਦੀ ਮਹੀਂ ਵਿਕਦੀ ਆ। ਹੁਣ ਚਲੋ ਬੱਚੇ ਮਰਨ ਕਰਕੇ ਸਾਨੂੰ ਜਾਇਜ਼ ਮਿਲੀ ਆ ਤੇ ਆਪਾਂ ਵੀ ਗਾੜੀ ਜਾਇਜ਼ ਹੀ ਦੇਣੀ ਆ।
ਬਿਲਕੁਲ। ਹੁਣ ਕਿੰਨੇ ਦੀ ਕਹਿਤੀ? ਹਾਂ ਨਾ ਅਠਾਹਠ ਹਜ਼ਾਰ ਦੀ।
ਆਪਾਂ ਦੋ ਘੱਟ ਸੱਤਰ ਹਜ਼ਾਰ ਦੀ ਅਠਾਹਠ ਹਜ਼ਾਰ ਦੇ ਵਿੱਚ ਦੇ ਦੇਣੀ ਆ ਮੁੱਕਰ ਆ, ਬਿਲਕੁਲ ਉੱਡ ਜਿਹੇ ਆਉਣ ਵਾਲੇ ਰੇਟ ਐਂਡ ਹੀ ਦੱਸ ਛੜੇ ਤੁਹਾਨੂੰ,
ਆ ਵੀ ਅਠਾਹਠ, ਇਹ ਵੀ ਅਠਾਹਠ, ਤੇ ਜਾਇਜ਼ ਰੇਟ 'ਚ ਫੋਨ ਕਰ ਲਿਓ। ਕਿਆ ਬਾਤ ਹੈ, ਕਿਉਂਕਿ ਵਜਨ ਵੀ ਚੰਗੇ ਆ ਵੀਰੇ ਹਨਾ।
ਕਿਉਂਕਿ ਭਾਜੀ ਜਿਹੜਾ ਮਾਲ ਚੰਗਾ ਵਾ ਨਾ, ਉਹਦੇ ਵੀਰ ਭਰਾ ਗਾੜੀ ਸਾਂਭਣਗੇ ਵੀ ਤੇ ਨਾਲੇ ਰੁਪਈਏ ਅਰਲਾਉਣੇ ਆ ਉਹਨਾਂ ਨੇ, ਠੀਕ ਨੀ?
ਹਾਂਜੀ, ਉਹ ਤੇ ਸੇਵਾ ਰਲਾਉਣੇ ਰਲਾਉਣੇ ਵੀਰੇ, ਕੋਈ ਸ਼ੱਕ ਨਹੀਂ। ਬਿਲਕੁਲ।
ਆਹ ਮੈਂ ਕਿੱਡੀ ਆ ਬੋਤੇ ਜਿਹੜੀ ਝੋਟੀ ਆ, ਥਣ ਵੇ ਵੀ ਜੀ ਸਾਫ ਆ, ਸਿਰਫ ਪਝੱਤਰ ਹਜ਼ਾਰ ਦੀ।
ਕੱਦ ਕਾਠ ਵਾਲੀ ਆ। ਬਿਲਕੁਲ ਬਿਲਕੁਲ।
ਬਾਕੀ ਫੋਨ ਲਾਇਓ, ਕਰ ਦਾਂਗੇ ਮਾਨ ਤਾਨ।
ਸੋਹਣਾ ਥਣ ਲੱਗਿਆ ਇਹਨੂੰ ਵੀ ਹਨਾ।
ਕੱਦ ਬੜਾ ਵੱਡਾ ਵੀਰ ਜੀ,
ਤਾਂ ਬਿਲਕੁਲ। ਤੇ ਚਾਰ ਪਸ਼ੂ ਵੀਰ ਕੋਲੇ, ਇੱਕ ਚੰਗੀ ਝੋਟੀ ਆ, ਤਿੰਨ ਮਹਿਆਂ ਨੇ ਵੀਰਿਓ, ਰੇਟ ਜਾਇਜ਼ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਚਾਰ ਪਸ਼ੂ। ਹਾਂਜੀ
ਤਾਂ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ। ਤਾਂ ਵੀਰੇ ਇੱਕ ਵਾਰੀ ਐਡਰੈਸ ਆਪਣਾ ਬੋਲਿਓ ਜ਼ਰੂਰ।
ਹਾਂਜੀ ਵੀਰ ਜੀ, ਪਿੰਡ ਆਪਣਾ ਹੈਗਾ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ।
ਹਾਂਜੀ ਹਾਂਜੀ।
ਆਲ ਪੰਜਾਬ ਦੇ ਵਿੱਚ ਕੋਈ ਜਿੱਥੋਂ ਮਰਜ਼ੀ ਮੰਗਵਾ ਸਕਦਾ ਜੇ।
ਹਾਂਜੀ।
ਵੀਰ ਭਰਾ ਕਈ ਝੱਕ ਜਾਂਦੇ ਆ ਵੀ ਯਾਰ ਸਾਨੂੰ ਪੈਂਡਾ ਦੂਰ ਦਾ ਪੈਂਦਾ, ਉਹ ਬੇਫਿਕਰੇ ਹੋ ਜਾਓ ਵੀਰ, ਤੁਸੀਂ ਫੋਨ ਲਾਓ, ਜਿੱਥੇ ਕਹੋਗੇ ਪਹੁੰਚਾ ਦਾਂਗੇ, ਗੱਲ ਹੀ ਕੋਈ ਨਹੀਂ ਆ।
ਹਾਂਜੀ। ਬਿਲਕੁਲ। ਹਾਂਜੀ। ਕਿਆ ਬਾਤ ਹੈ ਜੀ, ਬਿਲਕੁਲ ਵੀਰੇ।
ਕਿਰਾਇਆ ਲੱਗੂਗਾ, ਪਹੁੰਚਾ ਜਿੱਥੇ ਮਰਜ਼ੀ ਕਰੋ, ਗੱਲ ਹੀ ਕੋਈ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸਕਰੀਨ ਤੇ ਮੇਰਾ ਨੰਬਰ ਆਉਣ ਡਿਆ ਹੋਣਾ ਅਠੱਤਰ ਇੱਕ ਚਾਲੀ ਅਠਾਸੀ ਛੇ ਸੌ ਪੈਂਤੀ।
ਤਾਂ ਹਾਂਜੀ ਹਾਂਜੀ। ਬਿਲਕੁਲ
ਬਾਕੀ ਵੀਰ ਜੀ ਬੋਲਣ ਲੱਗਿਆ ਕੋਈ ਗਲਤੀ ਹੋ ਗਈ ਹੈ, ਦਿਲੋਂ ਮਾਫੀ ਆ। ਬਾਕੀ ਮਾਲ 'ਚ ਕੱਦ ਕਾਠ ਵਾਲਾ ਹੁੰਦਾ ਆਪਣੇ ਕੋਲ, ਸਾਫ ਸੁਥਰਾ ਹੁੰਦਾ ਵਾ।
ਬਿਲਕੁਲ। ਸਾਫ ਸੁਥਰਾ, ਸਾਫ ਸੁਥਰਾ, ਬਿਲਕੁਲ ਬਿਲਕੁਲ ਜੀ,
ਹਾਂਜੀ, ਮਾਲ ਤਸੱਲੀ ਨਾਲ ਲਈਦਾ ਵਾ। ਬਾਕੀ ਦਿਲੋਂ ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।